ਦੇ ਅਧਰ ਰਕੀਤ ਐ ਉਹਨੇ ਅਸੀਂ ਗਨੇ ਆ ਇੱਥੇ ਵੀ ਡੱਪ ਬਣਾ ਦਿੱਤਾ ਗਿਆ ਦੇਖੋ ਇਹ ਸਿਵਲ ਏਰੀਆ ਇੱਕੋ ਹੀ ਸਾਡੇ ਕੋਲ ਸ਼ਹਿਰ ਦਾ ਏਰੀਆ ਜਿਹੜਾ ਸਾਰਾ ਸ਼ਹਿਰ ਟੂਰਿਸਟ ਸਿਟੀ ਹੈ ਔਰ ਜਿੱਤੇ ਇੱਕ ਡਾਊਨ Town ਟਾਈਪ ਸ਼ਹਿਰ ਹੈ ਵੀ ਜਿੱਦੇ ਲੋਕ ਘਟੋ ਘਟ ਸਲਾਨੀ ਆਉਂਦਾ ਤੁਹਾਨੂੰ ਵਿਖਾਉਣ ਵਾਲੀ ਕੋਈ ਜਗ੍ਹਾ ਸਾਡੇ ਕੋਲ ਹੈਗੀ ਪਰ ਉਹ ਵੀ ਨਹੀਂ ਉਹਨਾਂ ਵਿਖਾਉਣ ਚੁੱਕੀ ਰਹਿਤੀ ਔਰ बार-बार ਬਤੌਰ ਮੈਂਬਰ ਪਾਰਲੀਮੈਂਟ ਦੇ ਚਾਦੀ ਮੀਟਿੰਗ 'ਚ ਮੁੱਦੇ ਠਾਉਣ ਤੋਂ ਬਾਅਦ ਵੀ ਮਿਨਰ ਕਾਰਪੋਰੇਸ਼ਨ ਦੇ ਕੰਨਾਂ ਤੇ ਯੂਨੀ ਸਰਧ ਦੀ ਬੇਸਿਕਲੀ ਇੱਥੇ ਜਿੰਨੇ ਵੀ ਅਫਸਰ ਨੇ ਜਿਹੜੇ ਕਾਰਪੋਰੇਸ਼ਨ ਨਾਲ ਤੰਦ ਤੇ ਨੇ ਦੂਜੇ ਨਹੀਂ ਉਹ ਲ ਪੈਸੇ ਲੈਣ ਕਰਕੇ ਭ੍ਰਿਸ਼ਟਾਚਾਰ ਕਰਕੇ ਇਹਨਾਂ ਨੂੰ ਦੂਰ ਨਹੀਂ ਜਾ ਦਿੰਦੇ ਉਹਨਾਂ ਦਾ ਗਾਮੇ ਵਿੱਚ ਇੱਚ ਰੱਖੋ ਉਹਨਾਂ ਨੂੰ ਤੇਲ ਪਾਜਦਾ ਪੈਸੇ ਤੋਂ ਉਹਨੇ ਲੈਣੇ ਘਰੋਂ ਇਕੱਠੇ ਕਰਦੇ ਸੋ ਇਹ ਕ腐ਸ਼ਨ ਦਾ ਅੱਡਾ ਆ ਕਾਰਪੋਰੇਸ਼ਨ ਦੇ ਪੈਸੇ ਕਾਰਪੋਰੇਸ਼ਨ ਦਾ ਹੌਸਲੀ ਦਾ ਉਹ ਕਰਪਸ਼ਨ ਹਾਊਸ ਹੈ ਬੇਸਿਕਲੀ ਪੁਰਾਣਾ ਹੀ ਔਰ ਔਰ ਉਹ ਕਰਪਸ਼ਨ ਹਾਊਸ ਹੈ ਸਾਹਮਣੇ ٹرسٹ ਹੈ ਦੋਵਾਂ ਦੇ ਕੰਨਾਂ ਤੇ ਜੂਣੀ ਸਰਪਤੀ ਅਜਰਜੀਤ ਹੈ ਉਹਦੇ ਚ ਦੋਵੇਂ ਮੇਨ ਆਫਿਸ ਸਾਡੇ ਇੱਥੇ ਨੇ ਜਿਹੜੀ ਸ਼ਹਿਰ ਦੀ ਕਹ ਲੋ ਵੀ ਜਿਹੜੀ ਮੁੱਖ ਮੰਤਰੀ ਤੇ ਦੋਵੇਂ ਚਿਹਰੇ ਇੱਥੇ ਨੇ ਸ਼ਹਿਰ ਦਾ ਮੁੱਖ ਮੰਤਰੀ ਜਿਹੜਾ ਹੁੰਦਾ ਮੇਅਰ ਵੀ ਸ਼ਹਿਰ ਦਾ ਮੁੱਖ ਮੰਤਰੀ ਹੈ ਚੇਅਰਮੈਨ ਵੀ ਮੁੱਖ ਮੰਤਰੀ ਹੈ ਪਰ ਉਹਨਾਂ ਦੇ ਨੱਕਦ ਲਿਆ ਵੇਖੋ ਕੀ ਹਲਾ ਦੇ ਜੇ ਤੁਸੀਂ ਆਪਾਂ ਦਾ ਚੱਲੋ ਬੰਗ ਜਲੋ ਸ਼ਹਿਰ ਦਾ ਤੇ ਜੂਣ ਡਿਆ ਉਹਦੇ ਬੇਦਗਰਕ ਹੋਇਆ ਹੀ ਹੋਇਆ ਚਾਹਤੇ ਆਜ ਇੱਥੇ ਦਾ ਵੀ ਹਾਲ ਵੇਖ ਲੋ ਸਾਰੇ ਲੋਕਲ ਲੋਕ ਕਿੱਥੇ ਹੋਏ ਆ ਮੇਰਾ ਦੇ ਨਾਲ ਔਰ ਅਸੀਂ ਜੱਟ ਕੇ ਇਹਦਾ ਬੁਧ ਨਰਾਂਗੇ ਔਰ ਆ ਜਿੰਨਾ ਜਿਹੜੇ ਚੁੱਕਦੇ ਨਹੀਂਗੇ ਔਰ ਸਾਰੇ ਸ਼ਹਿਰ ਦੁਕਾਨਦਾਰ ਕਟਣਾ ਇਹਨਾਂ ਦਾ ਮਰਜ਼ਬੰਦਾ ਹੁਣ ਕੋ ਰੋਜ਼ਗਾਰ ਦੇ ਲਾਗੇ ਐਡਾ ਵੱਡਾ ਝੰਡਾ ਤਿਰੰਗਾ ਦੇਖੋ ਥੱਲੇ ਗੱਦ ਤੇ ਢੇਰ ਲਾਏ ਆ ਸਿਰਫ ਊੜਾ ਚੁੱਕਣ ਵਾਲਿਆਂ ਤੋਂ ਇਹ ਮਹੀਨੇ ਲੈਂਦੇ ਆ ਔਰੋਂ ਮਹੀਨੇ ਲੈਣ ਕਰਕੇ ਅਫਸਰਾਂ ਦਾ ਘੇੜਾ ਐਡਾ ਕਰਕ ਹੋਇਆ ਸਾਡਾ ਅੰਮ੍ਰਿਤਸਰ ਦਾ ਤੇ ਸਤਿਆਨਾਸ ਕਾਰਪੋਰੇਸ਼ਨ ਨੇ ਮਾਰ ਕੇ ਰੱਖਿਆ ਸਾਡੀ ਇਹ ਜਿਹੜੀ ਅਫਸਰ ਐ ਪੱਕੇ ਹੀ ਬਣੇ ਨੇ ਪਰ ਮੈਂ ਕਹਿਣਾ ਚਾਹੁੰਨਾ ਪੋਲਿਟੀਕਲ ਬੰਦੇ ਨੂੰ ਸੁਣ ਲੈਣ ਇਹੋ ਹੀ ਇਹਨਾਂ ਦੇ ਮਾਈ ਬਾਪ ਬੰਦੇ ਆ ਬਈ ਇਹਨਾਂ ਦੇ ਉਲਟ ਹੁੰਦੇ ਆ ਤੇ ਮੜਕੇ ਜਦੋਂ ਸਰਕਾਰ ਇਹਨਾਂ ਦੀ ਕਿਸੇ ਦੀ ਆ ਜਾਂਦੀ ਆ ਉਹ ਮੜਕੇ ਨੂੰ ਲਿਆ ਕੇ ਘੱਟੋ ਫੜ ਕੇ ਉੱਥੇ ਪਾਉਂਦਾ ਆ ਇਹ ਪੋਲੀਟੀਕਲ ਬੰਦਿਆਂ ਨੂੰ ਇਸ ਗੱਲ ਤੇ ਵੀ ਤੁਸੀਂ ਮਜਬੂਰ ਕਰੋ ਵੀ ਇਹ ਕਰਪਟ ਬੰਦਿਆਂ ਨੂੰ ਇਥੋਂ ਕੱਢੋ ਜਿੰਨਾ ਚਿਰ ਉਹ ਹੈ ਨਾ ਸ਼ਹਿਰ ਦਾ ਗੰਦ ਨਹੀਂ ਨਿਕਲ ਸਕਦਾ ਇਹਨਾਂ ਨੂੰ ਮਹੀਨੇ ਚਾਹੀਦੇ ਇਹਨਾਂ ਨੂੰ ਇਹਨਾਂ ਨੂੰ ਸ਼ਾਇਦ ਹੀ ਜ਼ਿੰਦਗੀ ਦਾ ਕੋਈ ਮਤਲਬ ਨਹੀਂ